ਘਰ ਕਿਹਦਾ ਬੰਦਾ ਪਿਆ ਦੱਸੀ?
ਬੀਬੀਆਂ ਜੀ ਲਾਗ ਲੈ ਲਾ
ਘਰ ਤੁਹਾਡਾ ਦੋਵਾਂ ਭਰਾਵਾਂ ਦਾ।
ਤੇ ਤੂੰ ਛੱਤ ਤੇ ਰਹਿਣਾ ਕੀ ਲੈ ਕੇ ਪਤਾ ਕਿਉਂ ਪੀਂਦਾ ਕਿ ਭੋਗ ਲੈ ਕੇ ਜੇ ਲੱਡੂ ਬਣਾਏ ਦੇ ਲਓ
ਨਹੀਂ
ਹਾਏ ਨਹੀਂ ਕਿਤੇ ਜਿਹਦੇ ਤੇ ਲੱਕ ਤੇ ਮੱਝ ਡਿੱਗ ਕੇ ਕੁਛ ਨਹੀਂ ਸੀ ਬਣਿਆ ਵੀ ਉਹਨੂੰ ਕੀ ਹੋਣਾ ਵਾ?
ਵੀ। ਇਹ ਤਾਂ ਭਰਾਵਾ ਭੱਜੀ ਭੱਜੀ ਜਾਂਦੀ ਮੱਝਾਂ ਦੇ ਸਿੰਗਾਂ ਨੂੰ ਹੱਥ ਪਾ ਲੈਂਦੀ ਆ।
ਹਾਂ ਪਲੇਠੀ
ਤੂੰ ਤਾਂ ਛਡਾ ਕੇ ਆਉਣਾ ਵਾ।
ਕਾਲ ਜੀ ਕੀ ਹਾਲ ਚਾਲ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਨਾਲ ਦੀ ਸਾਈਡ ਤੂੰ ਕੀ ਅੜਿਆ ਹੀ ਪਿਆ ਜਮਾਲ ਤੇਜ਼ ਮਿਲਿਆ ਨਾ?
ਮਿਲਿਆ ਹੀ ਨਹੀਂ ਦੇ।
ਮਿਲਿਆ ਹੀ ਨਹੀਂ।
ਮਿਲਿਆ ਹੀ ਨਹੀਂ ਦੇ।
ਮਿਲਿਆ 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 ਮਾਲ।
ਵੇ ਅਸੀਂ ਲੇਟ ਹੋ
ਹਾਂ ਭਾਈ ਥੋੜਾ ਜਿਹਾ।
ਤੋ ਅੱਜ ਜਿਹੜੀ ਇੱਕ ਰਸਮ ਹੁੰਦੀ ਹੈ ਜੀ ਚਗਾਠਾਂ ਨੂੰ ਭੈਣਾਂ ਗਾਨਾ ਬੰਨ੍ਹਦੀਆਂ ਹੁੰਦੀਆਂ ਹਨਾ ਗਾਨਾ ਹੀ ਬੰਨ੍ਹਦੀਆਂ ਹੁੰਦੀਆਂ ਨਾ। ਤੇ ਉਹਦੀ ਰਸਮ ਅਦਾ ਕਰਨ ਲੱਗੇ ਪੂਰੀ ਅੱਜ ਪਿੱਛੇ ਮੋਟੇ ਹੋਣੀ।
ਸਾਡੇ ਘਰੇ ਲੜਾਈਆਂ ਹੋਰ ਬਹੁਤ ਪੈ ਜਾਂਦੀਆਂ
ਅਸਲ 'ਚ ਬੰਦੇ ਜ਼ਿਆਦੇ ਆ ਬੰਦੇ ਘੱਟ ਆ ਉੱਤੇ ਕੰਮ ਕਰਾਉਣ ਵਾਲੇ।
ਹੁਣ ਇੱਥੇ ਵਿਖਾਉਣੇ ਤੁਹਾਨੂੰ ਵੀਡੀਓ ਸੱਪ ਵੜ ਗਿਆ ਬਾਥਰੂਮ ਵਾਲੇ ਰਾਜੂ ਲਿਆ ਵੀਡੀਓ ਵਿਖਾ।
ਕੰਮ ਕਰਨ ਵਾਲੇ ਬੰਦੇ ਘੱਟ ਆ ਕਰਾਉਣ ਵਾਲੇ ਬੰਦੇ ਜ਼ਿਆਦੇ ਆ ਤੇ ਉਹਦੇ ਕਰਕੇ ਬਾਹਲਾ ਹੀ ਕਲੇਸ਼ ਹੋਇਆ ਪਿਆ
ਨਹੀਂ ਹਾਂ ਗੱਲਾਂ ਵਾਲੇ ਬੰਦੇ ਜ਼ਿਆਦਾ ਇਸ ਘਰ 'ਚ ਕੰਮ ਵਾਲੇ ਬੰਦੇ ਘੱਟ ਆ ਈਵਨ ਆ ਜਿਹੜੇ ਸਾਡੇ ਬੰਦੇ ਰੱਖੇ ਵੇ ਆ ਸਾਡੇ ਘਰੇ ਸੱਪ ਵੜ ਗਿਆ ਇਹ ਚੁੱਕ ਕੇ ਵੀਡੀਓ ਬਣਾਉਣ ਲੱਗੇ ਐ ਨਹੀਂ ਅਸੀਂ ਸੱਪ ਮਾਰ ਦਈਏ।
ਜਾਂ ਸਾ ਫੜ ਕੇ ਛੱਡ ਆਈਏ ਕਿਤੇ ਦੂਰ।
ਹੈ ਉਧਰੋਂ ਤਿੰਨ ਦੇਵੀਆਂ ਤਾਂ ਚੜ ਕੇ ਜ਼ੋਰ ਲਾਉਣ ਡੀਆਂ ਉੱਥੇ ਰੌਲਾ ਪਾਈ ਜਾਂਦੀਆਂ। ਸਾਨੂੰ ਦੱਸ ਦਿੰਦੇ ਮੈਂ ਸੱਪ ਮਾਰ ਦੇਣੇ। ਪਰ ਜਵਾ ਕੰਮ ਚੋਰੀ।
हमने तो सांप की पूंछ पड़ना है हमने तो सांप की पूंछ पड़ना है
ਹਾਂ ਦੇਖੋ ਸੱਪ
ਜਵਾਕਾਂ ਨੇ ਕਮਲੇ ਉਹ ਆਉਣਾ ਉਹਨਾਂ ਨੂੰ ਪਤਾ ਨਹੀਂ ਹੋਣਾ ਐਵੇਂ ਹੀ ਬਾਥਰੂਮ 'ਚ ਵੜ ਗਏ ਰਾਜੂ ਨੇ ਸਾਰਾ ਸਮਾਨ ਤੋਂ ਚੱਕਣਾ ਤੂੰ ਫਰਿੱਜ ਆਵਾ ਹਾਂ ਤੇ ਇਧਰੋਂ ਸਫਾਈ
ਮਾਰ ਦਿੰਦੇ ਭੈਣੇ ਕੋਈ ਨਾ ਮਾਰ ਦਿੰਦੇ ਮਾਰ ਨਹੀਂ ਮਾਰਨਾ ਤੇ ਸੀ ਇਹਨਾਂ ਨੇ ਉਹ ਜਾਂਦਾ।
ਆਊ ਜਾਂਦਾ ਹੀ ਅਗਲਾ।
ਮੈਨੂੰ ਸੱਚੀ ਸੱਚੀ ਗੱਲ ਦੱਸ ਵੀਡੀਓ ਬਣਾਈ ਆ
ਹਾਂ ਬਣ ਥੁੱਕ ਲਾ ਕੇ ਨਿਕਲ ਗਿਆ ਜੀ।
ਮਿਸਤਰੀ ਸਾਹਿਬ ਦੱਸੋ ਕਿਹੜੀ ਜਗਾੜ ਤੇ ਗਾਣਾ ਬੰਨਾ
ਉਹ ਸਾਹਮਣੇ ਬੈਡਰੂਮ ਵਾਲੀ ਬੀਬੀ ਦੇ ਕਮਰਿਆਂ ਦਾ ਜਿਹੜਾ ਹੈਗਾ ਉਹਨੂੰ ਬਣਾ ਦੇ ਬੰਦ ਸਾਹਮਣੇ।
ਭੈਣੇ ਭੈਣੇ ਮੈਂ ਆਪੇ ਬੰਨ ਦੂੰਗਾ ਲਾਗ ਲਾ ਲੂੰਗਾ।
ਲੱਡੂ ਖਾਣੇ ਉਹਨਾਂ ਨੇ ਵੀ ਚੱਲ।
ਮੈਂ ਬੰਨੂਗਾ ਨਾਲੇ ਲਾਗ ਲਾਉਂਗਾ।
ਓਏ ਓਏ ਉਧਰ ਗੱਲ ਛੱਡ ਤੈਨੂੰ ਨਹੀਂ ਪਤਾ।
ਗਾਨਾ ਬੰਨਾ ਸਾਲੀਆਂ ਦਾ ਨਾਕਾ ਨਹੀਂਗਾ
ਉਹ ਕਦੋਂ ਦੇ ਸਾਰੇ ਗਲਾਸ ਫੜ ਕੇ ਬੈਠੇ ਤੇ ਜਾਣ ਕੇ ਚੁਸਕੀ ਚੁਸਕੀ ਲੈ ਕੇ ਪਤਾ ਕਿਉਂ ਪੀਂਦੇ ਕਿ ਭੋਗ ਲੈ ਕੇ ਜੇ ਲੱਡੂ ਉਡਾਏ ਦੇ
ਨਹੀਂ
ਇਹਦੀਆਂ ਅੱਖਾਂ ਵਿਖਾਈ ਆ ਓ ਯੋ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆਹ ਸਾਲਾ ਮੇਰਾ ਕਹਿੰਦਾ ਸੱਪ ਵੜ ਗਿਆ ਸੱਪ ਵੜ ਗਿਆ ਤੂੰ ਸੱਪ ਫੜ ਨਹੀਂ ਸਕਦਾ।
ਲੱਖੇ ਦੀਆਂ ਤੁਸੀਂ ਅੱਖਾਂ ਵੇਖ ਸਕਦੇ ਗੌਰ ਨਾਲ। ਵੀਰ ਜਿੰਨੀ ਉਹਦੀ ਸਪੀਡ ਹੈ ਨਾ ਸੱਪ ਨੇ ਉਹਨੂੰ ਦੋ ਵਾਰੀ ਗੇੜੇ ਕੱਢ ਕੇ ਮੁੜ ਜਾਣਾ
ਸਾਲਾ ਗਾਂ ਦੱਸਣ ਆਇਆ ਇਹ ਨਹੀਂ ਮੈਂ ਸੱਪ ਮਾਰ ਦਿਆਂ।
ਮੈਂ ਤਾਂ ਰਾਤੀ ਡਰ ਗਈ ਗੁੱਗੂ ਇਹ ਆਪਣੇ ਘਰ ਨੂੰ ਤੁਰਿਆ ਆਵੇ ਰਾਤੀ
ਇੱਧਰ ਇਹ ਇੱਧਰ ਇਹ ਮੂੰਹ ਵਿਖਾ ਇਹਦਾ ਅੱਖਾਂ ਸੁੱਜ ਗਈਆਂ ਚਪੇੜਾਂ ਵੱਜੀਆਂ ਇਹਦੇ।
ਨਹੀਂ ਤੇਰੇ ਤੋਂ ਤਾਂ
ਤੇ ਸੁਣ
ਇਹ ਗਲਤ ਕੰਮ ਕਰਦਾ ਕੋਈ ਇਹਦੇ ਚਪੇੜਾਂ ਵੱਜੀਆਂ ਹੀ।
ਮੇਰੀ ਗੱਲ ਸੁਣ। ਰਾਤੀ ਆ ਭਾਈ ਘਰੇ ਵੜਿਆ ਆਵੇ ਮੈਂ ਬੂਹਾ ਭੇੜਨ ਚੱਲੀ। ਇਹ ਆਪਣੇ ਤੈਨੂੰ ਪਤਾ ਸਮੈਕ ਸਮੂਕ ਵਾਲੇ ਕਿਵੇਂ ਆਉਂਦੇ ਐ ਆਏ। ਭਾਈ ਮੈਂ ਤਾਂ ਡਰ ਗਈ ਵੀ ਇਹ ਤਾਂ ਨਸ਼ਾ ਕਰਕੇ ਘਰ ਨੂੰ ਤੁਰਿਆ ਹੁੰਦਾ ਮੇਰੇ ਵੱਲ ਹੀ ਸਿੱਧਾ ਬੰਦਾ। ਵੀ ਮੈਂ ਤਾਂ ਰੌਲਾ ਪਾਉਣ ਲੱਗੀ ਉਹਨੇ ਚਿਰ ਨੂੰ ਬੋਲ ਲਿਆ ਵੀ ਗੁੱਗੂ ਵੀਰਾ ਹੈਗਾ
ਤੂੰ ਤਾਂ 10 ਵਾਰੀ ਭੱਜ ਕੇ ਤੇ ਮੁੜ ਆਉਣਾ ਸੀ ਇਹਨੇ ਤੇ ਪਹੁੰਚਣਾ ਨਹੀਂ ਬੂਹੇ ਤੱਕ
ਕਹਿੰਦਾ ਗੁੱਗੂ ਵੀਰਾ ਘਰੇ ਹੈਗਾ। ਮੈਂ ਕਿਹਾ ਐਡਾ ਵੱਡਾ ਤੇ ਗੁੱਗੂ ਵੀਰਾ ਮੈਂ ਕਿਹਾ ਕੀ ਕਰਨਾ ਫਿਰ?
ਨਹੀਂ ਇੱਜ਼ਤ ਮਾਨ ਨਾਲ ਵਿਚਾਰਾ ਕਹਿੰਦਾ
ਤੇ ਮੈਂ ਕਿਹਾ ਕਹਿੰਦਾ ਮੈਂ ਪੈਸੇ ਲੈਣੇ ਮੈਂ ਇੱਥੇ ਇੱਟਾਂ ਨੂੰ ਲੱਗਾ ਫਿਰ ਮੈਂ ਥੋੜੀ ਸਾਹ 'ਚ ਸਾਹ ਆਏ ਤੇ ਮੈਂ ਇਹਨੂੰ 10 ਰੁਪਈਆ ਲਿਆ ਕੇ ਦਿੱਤਾ ਨਹੀਂ ਮਿਲਦਾ
ਹੈਲੋ ਵੀਰ ਜੀ ਵੀਰ ਜੀ ਇੱਕ ਨਾਗ ਆ ਬੈਠਾ ਅੱਖਾਂ ਮੀਚੀ ਜਾਂਦਾ ਆ ਵੇਖੋ ਬੜਾ ਮੂੰਹ ਤਾਂ ਕਰੋ ਉਧਰ ਨੂੰ।
ਹਾਂ ਕਰ ਲੋ ਥਾਂ ਜਾ ਵੀ ਵਿਹਲਾ ਕਰੋ ਥੱਲੇ ਲਾ ਜਾ
ਓ ਯਾਰ ਤੁਹਾਡਾ ਸਹੀ ਨਹੀਂ ਲਾਇਆ ਹੋਇਆ ਫਰਮਾ ਯਾਰ।
ਇਹ ਕਰਨੇ ਐ ਸਿੱਧਾ ਜਾਊਗਾ ਹਾਂ ਆਹ ਵੇਖੋ ਜੀ ਨਾਲ ਦੀ ਨਾਲ ਡਿਜ਼ਾਈਨ
ਨਟ ਨੂਟ ਕੱਸਣ ਵਾਲੇ ਹੈ ਤਾਂ ਸੈੱਟ ਕਰਨ ਵਾਲੇ।
ਇਹ ਸਵੇਰ ਦੇ ਦੋ ਬੰਦੇ ਲਾਏ ਤਿੰਨ ਘੰਟੇ ਉਹਨਾਂ ਨੇ ਵੇਸਟ ਕਰਤੇ ਉਹਨਾਂ ਤੋਂ ਫਰਮਾ ਨਹੀਂ ਸੈੱਟ ਹੋਇਆ ਅਮਨ ਕੱਲੀ ਚੱਲੀ ਰੁਕ ਜਾ ਅਮਨ
ਨਿਕਲ ਰਿਹਾ ਹੈ ਨਹੀਂ ਹੋ ਜਾਣਾ ਸਹੀ ਰੋਕ ਜਾ ਰੋਕ ਜਾ ਆਪ ਖਾਈ।
ਜਾਣਾ ਨੀਗਾ ਤੂੰ ਤਾਂ ਘੰਟਾ।
ਆਪ ਖਾਈ
ਹੋ ਗਿਆ ਟਾਈਮ ਵੇਸਟ ਕਰਾਈ ਇਹਨੇ ਮੇਰਾ।
ਲਓ ਵੀ ਆ ਵੇਖ ਸਕਦੇ ਤੁਸੀਂ ਆ ਕੀ ਚੱਕਰ ਏ ਵੱਖਰਾ ਜਿਹਾ ਨਹੀਂ ਲੈ ਆਂਦਾ ਤੁਸੀਂ
ਮੈਂ ਤੇ ਮਸ਼ੀਨਾਂ ਵੀ ਬੰਦ ਕਰਕੇ ਆਈ ਆ
ਨਹੀਂ ਸੋਹਣਾ ਮੌਲੀ ਆਹ
ਤੇ ਮੌਲੀ
ਆ ਵੇਖ
ਬੱਜੀ
ਤਿੰਨਾਂ ਭੈਣਾਂ ਬੰਨੇਗਾ ਤੁਸੀਂ
ਮੈਂ ਪੜ੍ਹਦੀ
ਤੇ ਹੋਰ ਉਹ ਕੱਲੀ ਤੁਰੀ ਜਾਂਦੀ ਕੋਈ ਨਾ ਨਿੱਕੀ ਆ
ਹੱਥ ਲਾ ਦੋ।
ਤੁਸੀਂ ਵੀ ਨਾਲ ਜਾਓ।
ਕੋਈ ਨਾ ਇਹਨੂੰ ਬੰਨ੍ਹ ਲੈਂਦੇ।
ਆ ਜਾ ਆ ਜਾ ਇਹਨੂੰ
ਨਹੀਂ ਨਹੀਂ ਇਹਨੂੰ ਬੰਨਾ ਕਿ ਉਹਨੂੰ?
ਇੱਥੇ ਬੀਬੀ ਦੇ ਕਮਰੇ
ਜਿਹੜੇ ਮਰਜ਼ੀ ਬੰਨ੍ਹ ਲਓ ਕੋਈ ਨਹੀਂ ਕਹੋ
ਇਹਨੂੰ ਚੱਲ ਇਹਨੂੰ ਬੰਨ੍ਹ ਦੇ।
ਇਹਨੂੰ ਬੰਨ੍ਹ ਦੇ ਅਮਨ ਚੱਲ ਇੱਕ
ਲਓ ਵੀ।
ਮੈਂ ਤਾਂ ਫਿਰ ਨਹੀਂ ਪਹੁੰਚੀ
ਲੈ। ਇੱਥੇ ਹੋ ਜਾ ਇੱਥੇ।
ਕੰਧ ਕੱਢਿਆ ਨਹੀਂ ਆਣਾਗਾ
ਉਹ ਲੈ ਫੜਾ
ਮੰਜਾ ਉਹਨੂੰ ਕਰ ਲੈਣ ਮੰਜਾ ਲਾ ਕੇ ਕਰ ਦੋ ਮੰਜਾ
ਚੱਲ ਜਾਣਾ ਇਹਨੇ ਉਹ ਕਿਹੜਾ ਲਾ ਲਿਆ ਦੀ ਕੁੜੀ ਆ
ਹਾਂ ਜੱਟਾਂ ਦੀ ਕੁੜੀ ਆ
ਮੰਜਾ ਲਾ ਕੇ ਕਰ ਦੇ ਮੰਜਾ ਲਾ ਕੇ ਕਰ
ਲਓ ਵੀ
ਆਈ ਨਹੀਂ ਕਿਤੇ ਜਿਹਦੇ ਤੇ ਲੱਕ ਤੇ ਮੱਝ ਡਿੱਗ ਕੇ ਕੁਛ ਨਹੀਂ ਸੀ ਬਣਿਆ। ਵੀ ਉਹਨੂੰ ਕੀ ਹੋਣਾ ਵਾ?
ਭਰਾਵਾ ਮੱਝ ਵੀ ਇਹਦੇ ਉੱਤੇ ਡਿੱਗ ਪਈ ਤੇ ਉਹ ਮੱਝ ਸਗੋਂ ਕਵੇ ਕਹਿੰਦੀ ਮੈਂ ਗਲਤ ਬੰਨੇ ਡਿੱਗ ਪਈ ਆ।
ਉਹਨੇ ਤਾਂ ਮੱਝ ਦਾ
ਕਰੂੰਗੀ ਨਾ ਬੰਨ੍ਹ ਕੇ ਫਿਰ
ਦੋ ਦਿਨ ਮੱਝ ਦੀ ਵੱਖੀ ਦੁਖਦੀ ਰਹੀ ਇਹਦੇ ਉੱਤੇ ਡਿੱਗ ਗਏ। ਇਹਨੂੰ ਕੋਈ ਪਰਵਾਹ ਨਹੀਂ।
ਸੈਂਟਰ ਚ ਬੰਨ੍ਹਦੇ ਨਹੀਂ ਅਕਰੀ
ਚਲੋ ਵੀ।
ਤੇ ਇੱਕ ਮੌਲੀ ਮੌਲੀਆਂ ਤੁਸੀਂ ਬੰਨ੍ਹੋ ਨਹੀਂ ਤੂੰ ਤੂੰ ਨਾ ਚੜ੍ਹੀਂ ਤੇਰੇ ਨਹੀਂ ਔਖਾ ਆ ਉਹ ਚੜ੍ਹਦੀ ਆ ਤੂੰ
ਹਾਂ ਤੂੰ ਨਾ ਰਿਸਕ ਲਈ।
ਤੂੰ ਨਾ ਰਿਸਕ
ਐਵੇਂ ਆਸਟ੍ਰੇਲੀਆ ਵਾਲੇ ਬੰਦਿਆਂ ਨੂੰ ਸਾਨੂੰ ਜਵਾਬ ਦੇਣਾ ਔਖਾ ਬਈ। ਆਹੋ ਅਸੀਂ ਬਾਅਦ ਚ ਪ੍ਰਾਹੁਣੇ ਨੂੰ ਕੀ ਜਵਾਬ ਦਿੰਦੇ ਫਿਰਾਂਗੇ ਵੀ ਕੀ ਬਣਿਆ ਉੱਥੇ। ਆ ਮੰਮੀ ਤੂੰ ਵੀ ਨਹੀਂ। ਮੋਗੇ ਵਾਲੇ ਨੇ ਤੇਰੀ ਸੁਲ੍ਹਾ ਲੈਣ ਨਹੀਂ ਆਉਣੀ ਐਵੇਂ ਤੂੰ ਨਾ ਚੜ੍ਹ ਜੀਂ ਕਿਤੇ ਉੱਤੇ।
ਮੈਂ ਚੜ੍ਹਦੀ ਨਹੀਂ ਮੈਂ ਚੜ੍ਹਦੀ
ਆਹੋ ਚਾਈ ਚਾਈ।
ਤੂੰ ਵੀ ਆ ਜਾ ਆਓ ਵੇ ਕੁਰਸੀ ਆ ਗਈ ਇਹਨਾਂ ਦੀ।
ਨਹੀਂ ਲੈ ਮੈਂ ਲੱਡੂ
ਨਹੀਂ ਐ ਤਾਂ ਹੈ ਗੱਗੂ ਓਏ ਐ ਤਾਂ ਮੰਮੀ ਦੇ ਭਰਾ ਭੱਜੇ ਆਉਂਦੇ ਆ ਜਦੋਂ ਕਿਤੇ ਕਾ ਕਿਤੇ ਪੈ ਜੇ ਪਤਾ ਲੱਗੇ ਵੀ ਘੁੰਨੀ ਢਿੱਲੀ ਹੋ ਗਈ ਆ।
ਰੁਕ ਜਾ ਰੁਕ ਜਾ ਜੇ ਲੱਡੂ
ਇਹ ਹੈ ਘੁੰਨੀ। ਇਹ ਘੁੰਨੀ ਢਿੱਲੀ ਹੋ ਗਈ ਨਾਲ ਹੀ ਆਉਂਦੇ ਉੜਦੇ ਭਾਈ ਫੇਰ ਵਾਂਗੂ। ਆ ਚੱਕ ਬੰਦ ਦੇ ਵੇ ਤੇ ਇੱਕੋ ਦੇ ਹੀ ਦੋ ਬੰਨਤੀਆਂ ਵੀ।
ਉਹ ਬੰਨ ਰਹੀ ਭੈਣ ਜੀ ਇੱਧਰ ਹੀ ਉਹਨੇ ਬੰਨ ਨਹੀਂ ਨਹੀਂ ਅੱਡ ਅੱਡ ਚਗਾਠਾਂ ਤੇ ਬੰਨਤੀਆਂ
ਹੋਰ ਅੱਡੋ ਅੱਡ ਬੰਨਤਾ ਵੀ ਸ਼ਗਨ ਹੀ ਕਰਨਾ।
ਸਹੀ ਗੋਲੂ ਤੈਨੂੰ ਆਵਾਜ਼ਾਂ ਪੈਂਦੀਆਂ ਤੂੰ ਕਿ ਲੱਡੂ ਡੀਕਦਾ?
ਆਹੋ ਹੁਣ ਲਾਗ ਲੋਗ ਤਾਂ ਲਿਆਓ।
ਇਹ ਨਹੀਂ ਠੇਕੇਦਾਰ ਨੇ ਨਹੀਂ ਦੇਣੇ। ਜੇ ਤੁਸੀਂ ਢਿੱਲੀ ਕਰੋ ਆਪਦੀ।
ਠੇਕੇਦਾਰਾ
ਨਹੀਂ ਇਹ ਘਰ ਕਿਹਦਾ ਬਣਦਾ ਪਿਆ?
ਨਹੀਂ ਘਰ ਕਿਹਦਾ ਬਣਦਾ?
ਕਿਹਦਾ ਬਣਦਾ?
ਮਿਸਤਰੀ ਦੱਸੀ ਘਰ ਕਿਹਦਾ ਬਣਦਾ? ਜੇ ਵੇ ਢਿੱਲੀ ਕਰਨ ਮਿਸਤਰੀ ਕਿਉਂ ਕਰੇ ਕਰਾਂਗੇ
ਨਾ ਮਿਸਤਰੀ ਦਾ ਸ਼ਾਇਦ
ਨਹੀਂ ਲਾਖ ਠੇਕੇਦਾਰ ਦਾ ਹੁੰਦਾ
ਬੀਬੀ ਲਾਗ ਦੇ ਦੇ।
ਨਹੀਂ ਆਓ ਵੇ ਠੇਕੇਦਾਰ ਆਹ ਦੋ ਖੜੇ ਆ।
ਤੂੰ ਕਿੱਥੇ
ਬੀਬੀ ਅਸੀਂ ਵੀ ਹੈਲਪ ਕਰਾਈ ਨਾਲ ਸਾਨੂੰ ਵੀ ਬੰਦਾ ਵਾ।
ਆਹੋ ਤੇ ਕੋਈ ਨਹੀਂ ਆਹ ਵੇ ਦੋ ਖੜੇ ਆਹ ਵੇ ਦੋ ਖੜੇ।
ਮੈਂ ਵੀ ਬੰਨ੍ਹ ਦਿੰਦਾ ਗਾ। ਇਹ ਵੀ ਭਰਾ ਹੀ ਆ ਮੇਰੇ ਫਿਰ ਕੀ ਆ।
ਆਹ ਕੋਈ ਗੱਲ ਨਹੀਂ ਮੰਗਣੇ ਆਈ ਤੇਰੇ ਤੋਂ ਬੀਬੀ ਜੋਗੇ ਹੈਗੇ ਉਹਨਾਂ ਨੂੰ ਦੇ ਦਿੰਦੇ ਕੋਈ ਗੱਲ ਨਹੀਂ ਕੋਈ ਨਹੀਂ
ਆਹੋ ਤੇ ਫਿਰ ਬੁਲਾਇਆ
ਆ ਵੇ ਵੇਖ ਇੱਧਰ ਦਿਲ ਵੇ ਮਿਸਤਰੀ ਦਾ ਕਿਉਂ ਚੱਲਦੇ ਦੇ ਇਹਨਾਂ ਨੂੰ 50000 ਰੁਪਏ
ਨਹੀਂ ਕਿਉਂ ਦਾਦਾ ਵੀ ਦੇ ਦੇ ਕੁੜੀਆਂ ਨੇ ਖੁਸ਼ ਹੋ ਜਾਣਾ ਸੀ।
ਚੱਕ ਇੱਧਰ ਇਹ ਤੁਹਾਨੂੰ ਲਾਗ ਮਿਲ ਗਿਆ ਤੁਹਾਡਾ ਕਿਉਂਕਿ ਠੇਕੇਦਾਰ ਦਾ ਕੰਮ ਆ ਨਾ।
ਆ
ਨਹੀਂ
ਨਹੀਂ ਸਾਡੇ ਭਰਾ
ਆ ਮੂੰਹ ਪਿਆ।
ਬਸ ਬਸ ਇੱਕ
ਫੜ ਲੈ ਫੜ ਲੈ ਗੁਰਦੀਪ ਜੀ ਕਰਨ ਦਿਆ ਤੇਰਾ। ਗੁਰਦੀਪ ਆਏ ਆਏ ਗੁਰਦੀਪ ਜੀ ਕਰਦਾ।
ਆ ਫੜ ਹੀ ਲੈ ਵੇਖ। ਉਹ ਵੇ ਦੂਜੇ ਹੱਥ ਨਾਲ ਬਹਾਨੇ ਜਿਹੜਾ ਫੜ ਲੈ। ਵੇਖ ਤੂੰ।
ਕਹਿੰਦੇ ਅਸੀਂ ਨਹੀਂ ਲੈਣੇ ਮੈਂ ਲੈ ਲਏ।
ਚੱਲ ਕੋਈ ਨਹੀਂ ਇੱਕ ਵਾਰੀ ਤਾਂ ਉਹਨਾਂ ਨੇ ਹੱਥ ਹੀ ਫੜੇ ਆ।
ਨਹੀਂ ਨਹੀਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਦੀ ਸਮਝ ਕੇ ਕਰਿਆ ਹਾਂ ਖਿੱਚ ਲਈ
ਤੁਹਾਡਾ ਹੱਕ ਬਣਦਾ ਸੀਗਾ ਘਰ ਤੁਹਾਡਾ ਕਿ ਗੁਆਂਢੀਆਂ ਦਾ
ਲਿਆ ਚਾਹ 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 ਹੀ ਨਹੀਂ ਮੁੱਕ ਪੀਤੀ ਉਹ ਬੰਦੇ ਉਹਨੇ ਓਏ।
ਚਾਹ ਨਹੀਂ ਮੁੱਕਣੀ ਵੀਰੇ। ਜਿੰਨਾ ਚਿਰ ਇੱਕ ਇੱਕ ਲੱਡੂ ਜ਼ਬਾਨ ਤੇ ਨਹੀਂ ਨਾ ਆਉਂਦਾ ਓਨਾ ਚਿਰ ਨਹੀਂ ਮੈਂ ਚਾਹ ਮੁੱਕਣੀ।
ਲਿਆ ਵੀਰ ਮੇਰੀ ਚਾਹ ਠਾਰ
ਓਕੇ।
ਚਾਹ ਠਾਰੀ ਜਾਂਦੇ
ਇਹ ਘਰ ਕਿਹਦਾ ਬੰਦਾ ਪਿਆ ਦੱਸੀ?
ਬੀਬੀਆਂ ਜੀ ਲਾਗ ਲੈ ਲਾ
ਘਰ ਤੁਹਾਡਾ ਦੋਵਾਂ ਭਰਾਵਾਂ ਦਾ।
ਤੇ ਤੂੰ ਛੱਤ ਤੇ ਰਹਿਣਾ ਤੂੰ ਵੀ ਘਰ 'ਚ ਹੀ ਰਹਿਣਾ।
ਮੇਰਾ ਕੀ ਪਤਾ ਰਹਿਣਾ ਕਿ ਨਹੀਂ
ਆਹੋ। ਆ ਤੁਹਾਡਾ ਦੋਵਾਂ ਦਾ। ਵੀ ਤੂੰ ਛੱਤ ਤੇ ਰਹਿਣਾ ਤੂੰ ਵੀ ਘਰੇ ਹੀ ਰਹਿਣਾ।
ਠੀਕ ਆ ਸੀਪੇ ਚੱਲੀ ਜਾਂਦਾ ਕੰਮ ਵਧੀਆ ਵੈਰੀ ਗੁੱਡ
ਆਹੋ ਉਹ ਚੱਕ। ਆਹੀ ਤਾਂ ਕਹਿ ਉਡੀਕ ਸੀ ਕਾਫੀ ਟਾਈਮ ਦੀ।
ਹਾਂ ਤਾਂ ਤਾਂ ਗਲਾਹ ਫੜੀ ਖੜੇ ਅਸੀਂ
ਚਾਹ ਤਾਂ ਹੀ ਨਾ ਮੁੱਕਦੀ ਨਹੀਂ ਬਈ ਹੁਣ ਚਾਹ ਮੁੱਕਣੀ ਕੈ।
ਸਾਡੀ ਤਾਂ ਹੁਣ ਚਾਹ ਮੁੱਕਣੀ ਲੱਡੂਆਂ
ਹਾਂ ਹੋਵੇ ਉਧਰ ਉਧਰ ਵੇ ਜੀ ਕਰਨ ਦਿਆ ਵੀ ਦੂਰਾ ਇੱਕ ਹੋਰ ਮਿਲ ਜਾਵੇ।
ਧੰਨਵਾਦ ਜੀ
ਵੀ ਨਿਬੜੇ ਦੇ ਇੱਕ ਤੇ ਆ ਹੀ ਜਾਵੇ। ਆਹੋ।
ਹਾਂ ਉਹਨੂੰ ਵਿਚਾਰੇ ਨੂੰ ਦੱਸ ਦਿਆ ਕਰੋ ਉਹਨੂੰ ਚਾਹ ਨਹੀਂ ਕਿਸੇ ਨੇ ਦਿੱਤੀ?
ਉਹ ਲੱਭ ਲੈਂਦਾ ਚਾਹ ਇਹਨਾਂ ਨੂੰ ਵੀ ਛੇਤੀ। ਉਹ ਇਹਨਾਂ ਨੂੰ ਵੀ ਛੇਤੀ ਲੱਭਦਾ ਚਾਹ
ਚੱਲ ਐਂ ਖਾ ਲਾ ਪਾਣੀ ਪੀ ਲਈ ਉਤੋਂ।
ਲਾਜਮਨ ਦੀ ਗੱਲ।
ਪਾਣੀ ਪੀ ਲਈ ਬਾਅਦ ਚ।
ਲਾਜਮਨ ਦੀ ਗੱਲ।
ਦੂਜੀ ਚਾਹ ਲੈਣੀ ਆ ਨੇ ਹੋਰ ਹੋਰ ਇਹਨਾਂ ਨੂੰ ਚਾਹ ਲਈ ਤੇ ਦੇ
ਖਾਲਾ ਤੇ ਲੱਡੂ ਖਾ
ਚਾਹ ਨੂੰ ਦੇਤੀ ਚਾਹ ਉਹ ਚਾਹ ਫਿਰ ਹੋਰ ਲੱਡੂ ਨਾਲ ਭਾਲਦਾ ਨਾ ਚਾਹ ਨੂੰ।
ਆਹੋ।
ਇਹ ਬੰਦਾ ਪਛਾਣੋ ਤੁਸੀਂ।
ਹਾਂ ਜੀ।
ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਕਿੱਥੇ ਵੇਖਿਆ ਤੁਸੀਂ।
ਇਹ ਉਹ ਬੰਦਾ ਇਹ ਪਿਛਲੇ ਲੋਕਾਂ ਦੇ ਲੋਕਾਂ ਨੇ ਬੰਦਾ ਵੇਖਿਆ ਵਾ
ਇਹ
ਪਿਛਲੇ ਜੋਗ ਜਾ ਸੀ।
ਪਿਛਲੇ ਜੋਗ ਚ ਤੇ ਸੀ। ਮੋਟੇ ਦੇ ਵਿਆਹ ਤੋਂ
ਹਾਂ
ਇਹ ਬਾਈ ਜੂ ਇਹ ਯੂਪੀਓਂ ਲਿਆਂਦਾ ਹੋਇਆ ਹੈ।
ਪਹਿਲਾਂ ਸੀ ਇਹ ਇਹ ਜੀ ਇਹਦੇ ਬਾਰੇ ਜਾਣਦੇ ਆ ਕਹਿੰਦਾ ਬੰਦ ਕਰ ਦੇ।
ਹਾਂ ਯੂਪੀ ਤੋਂ ਲਿਆਂਦਾ ਫੜ ਕੇ।
ਕਹਿੰਦਾ ਬੰਦ ਕਰ ਦੇ। ਤੁਸੀਂ ਲੱਭਣਾ ਇਹ ਕਿੱਥੇ ਸੀ ਬੰਦਾ?
ਨਹੀਂ ਲੱਕੀ ਖਾ ਲਾ ਯਾਰ ਪਾਸੇ ਕਰ ਲਿਆ ਕੈਮਰਾ ਅਸੀਂ। ਐ ਨਹੀਂ ਤੇਰੇ ਵੱਲ ਨੂੰ ਨਹੀਂ ਕੀਤਾ ਤੂੰ ਖਾ ਲਾ।
ਵਧੀਆ ਨਾ ਆ ਵੇਸਣ ਵਾਲੀ ਪਿੰਨੀ ਵਧੀਆ ਨਾ।
ਤੇ ਮੋਤੀ ਚੂਰ ਵਾਲੇ ਵੀ ਲੈ ਆਉਂਦੀ ਉਹ ਵੀ ਵਧੀਆ ਹੀ ਹੋਣੇ ਸੀ ਉਹ ਵੀ ਜਵਾਬ ਤਾਂ ਉਹਨਾਂ ਨੇ ਜਵਾਬ ਤਾਂ ਉਹਨਾਂ ਨੂੰ ਨਹੀਂ ਦੇਣਾ ਸੀ ਉਹ ਵੀ ਖਾਧੇ ਹੀ ਜਾਣੇ।
ਮੋਤੀ ਚੂਰ ਵਾਲੇ ਲੱਭੇ ਆ
ਇੱਥੇ ਨਾ ਨਹੀਂ ਕਰਦੇ ਇੱਟ ਭਾਵੇਂ ਗੋਲ ਕਰਕੇ ਦੇ ਦਿਓ।
ਆਹੋ।
ਖਾ ਜਾਣੀ ਇਹਨਾਂ ਨੇ ਚਾਹ ਹੋਵੇ ਨਾਲ ਬਸ।
ਇਹ ਤਾਂ ਗੋਲੂ ਗੋਲੂ ਵਰਗਾ ਫਿਰ ਕਰਨ ਲੱਗਾ ਸੀ ਬੁੱਕ ਅੱਗੇ।
ਹਾਂ ਹੋਈ
ਐ ਕੋਈ ਨਹੀਂ ਦਿੰਦੇ ਉਹ ਜਿਹੜੀ ਵਰਤਾਵੀ ਉਹ ਬੜੀ ਸਸਤਾ।
ਓ ਭਾਈ ਉਹ ਕਿੰਨੇ ਬੰਦੇ ਉਹਨਾਂ ਨੇ ਵੀ ਪਹੁੰਚਦਾ ਕਰਨਾ ਨਾ।
ਵੇਖ ਲਾ ਇੱਥੋਂ ਨਹੀਂ ਮੈਨੂੰ ਸਮਝ ਆਇਆ ਇੱਥੋਂ ਵੀ ਇੱਕ ਗੇਟ ਰੱਖ ਲਿਆ ਇੱਕ ਗੇਟ ਇੱਥੇ ਵੀ ਰੱਖ ਲਿਆ।
ਇਹ ਮਿਸਤਰੀ ਸਾਹਿਬ ਨੂੰ ਪਤਾ ਮਿਸਤਰੀ ਸਾਹਿਬ ਆਇਓ ਮਾੜਾ ਸਮਝਾਇਓ ਅੱਜ ਦਾ ਕੀ ਮਸਲਾ?
ਹੈ ਇਹ ਕੀ ਚੱਕਰ ਮਿਸ- ਸਾਨੂੰ ਸਮਝਾਓ।
ਉਹ ਆਂਦਾ ਆ ਖੁੱਲਾ ਹੀ ਰੱਖਣਾ ਇਹਦੇ ਚ ਜੇ ਤੁਸੀਂ ਕੱਚ ਵਾਲਾ ਬਣਵਾਉਣਾ ਆਪਦਾ ਜੋ ਬਣਵਾਉਣਾ ਉਹ ਤੁਸੀਂ ਬਣਵਾਉਣਾ
ਜੋ ਮਰਜ਼ੀ ਬਣਾ ਸਕਦੇ ਵਿੱਚ ਇਹ ਹੈਗਾ ਕੋਈ ਆਪਣਾ ਜਿਵੇਂ ਕੋਈ
ਆ ਦੱਸਿਓ ਕਿਵੇਂ ਆ?
ਇਹ ਜਿਵੇਂ ਆਪਾਂ ਬਾਹਰਲਾ ਗੇਟ ਹੈ ਜੀ।
ਬਾਹਰਲਾ ਕਿਤੇ ਜਿਵੇਂ ਕੋਈ ਆਪਣਾ ਉਹ ਜਿਹਾ ਬੰਦਾ ਆਉਂਦਾ ਬਾਹਰ ਬਾਹਰ ਇੱਥੇ ਚਾਹ ਪਾਣੀ ਪਿਆ ਇੱਥੋਂ ਬਾਹਰ ਬੰਦਾ ਬਾਹਰ ਬਾਹਰ
ਤੇ ਬਾਹਰ ਆ ਅੰਦਰਲੀ ਫਰਸ਼ ਉੱਚੀ ਨਹੀਂ ਮੜ ਜਿਵੇਂ ਉੱਚਾ ਵੇ
ਇੱਧਰ ਵੀ ਤਿੰਨ ਚਾਰ ਬੰਦੇ ਪਏ ਜੇ
ਨਹੀਂ ਨਹੀਂ ਉਹ ਫਰਸ਼ ਤਾਂ ਚਲੋ ਤੁਸੀਂ ਜਿਵੇਂ
ਉਹ ਵੇ ਮਗਰ ਮਗਰ ਆਈ ਨਾ ਰਿਪੀਟਲੀ
ਕਰਮਾਂ
ਇਹ ਬਾਹਰਲਾ ਡੋਰ ਆ
ਉਹ
ਵਾਲਾ ਘਰ ਆ ਇੰਨੇ
ਆਪਣੇ
ਬਾਹਰੋਂ ਜਿਵੇਂ ਕੋਈ ਬੰਦਾ ਤੁਹਾਡਾ ਸੱਜਣ ਬੇਲੀ ਆਇਆ ਕਰੂ ਇੱਥੇ ਬਹਿ ਗਿਆ ਬਸ ਠੀਕ ਹੈ ਇੱਥੋਂ ਬਾਹਰ ਚਲਾ ਗਿਆ ਆਹ ਨਾਲ ਘਰ ਪਰਿਵਾਰ ਇੱਥੇ ਪਰਦਾ ਲੱਗ
ਜੀ ਆ ਹਾਸੇ 'ਚ ਨਹੀਂ ਗੱਲ ਤੁਸੀਂ ਸਮਾਨ ਚੱਕ ਕਿ ਜ਼ਰੂਰ ਵੇਖਣਾ ਕਿਉਂਕਿ ਆਪਾਂ ਹੀ ਉੱਥੇ ਤੁਰਨਾ ਔਰ ਇੱਕ ਨਾ ਰਾਜੂ ਵੀਰੇ ਇੱਥੇ ਸਫਾਈ ਕਰ ਰਹੇ ਨਿਆਣੇ
ਚਲ ਆ ਜਾਓ ਗੁਰਵਿੰਦਰ ਆਪਾਂ ਉੱਥੇ ਖਾਵਾਂਗੇ
ਹੂੰ
ਠੀਕ ਠਾਕ ਆਪਦਾ ਨਹੀਂ ਨਹੀਂ ਬੰਦੇ ਦੇ ਉੱਪਰ ਬੰਦੇ ਨਿਗਾਹ
ਸਕੂਲੋਂ ਆਉਣਗੇ ਉਹਨਾਂ ਨੂੰ ਨਹੀਂ ਪਤਾ ਸਿੱਧਾ ਵੜ ਜਾਣਾ ਉਹਨਾਂ ਨੇ ਬਾਥਰੂਮ
ਪਰ ਨਹੀਂ ਇਹ ਚ ਕੱਚ ਲਾਉਣੇ ਪੈਣਾ ਕਿਉਂਕਿ ਏਸੀ ਲੱਗਣਾ ਨਾ ਇੱਥੇ
ਲਾਉਣਾ ਹੀ ਪੈਣਾ ਹੈ ਗੇਟ ਲਾ ਕੇ ਕੱਚ ਦਾ ਬਣਾ ਦੇ
ਨਾ ਵੀ ਕੱਚ ਲਾਏਗਾ ਗੱਗੂ ਪਰਦੇ ਮੋਟੇ ਕਰਟਨ ਲੱਗੇ ਹੋਣ ਨਾ ਉਹ ਵੀ ਬਹੁਤ ਪੂਰਾ ਵਾ
ਚੱਲ ਕਟਨ
ਨਹੀਂ ਚੱਲ ਲਾਉਣਾ ਹੀ
ਕੂਲਿੰਗ ਦਾ
ਕਿੱਥੋਂ ਸਿੱਖਿਆ ਤੂੰ ਮੈਨੂੰ ਇਹਦਾ
ਪੈਣਾ ਉਹ ਤਾਂ ਲਾਉਣਾ ਤਾਂ ਪੈਣਾ
ਕਰਟਨ ਮੋਟੇ ਲੱਗੇ ਹੋਣ ਨਾ ਉਹ ਵੀ ਬਹੁਤ ਵਧੀਆ ਗੁੱਡਵਿਲ ਆ
ਕਟਨ ਕਿੱਥੋਂ ਸਿੱਖਿਆ
ਫਿਰ ਚਲੋ ਉਹ ਤਾਂ ਚੱਲ ਠੀਕ ਹੈ ਲੱਗਣਾ ਹੀ ਹੈਗਾ ਬਾਕੀ ਚਲੋ ਗੇਟ ਵੀ ਲੱਗ ਜਾਣਾ ਵਿੱਚ ਇਹਦੇ ਬਾਕੀ ਚਲੋ ਬਾਹਰ ਬਾਹਰ ਦੀ ਤੁਹਾਡਾ ਉਹ ਹੈਗਾ ਤੁਹਾਡੇ
ਆ ਵੇਖੀ
ਹੈਂ?
ਸੱਜਣ ਬੇਲੀ ਜਿਵੇਂ ਹੁਣ ਤੁਹਾਡਾ ਕੋ ਆਪਦਾ ਸੱਜਣ ਬੇਲੀ ਆਇਆ ਬਾਹਰੇ ਬਾਹਰ ਆਪਦਾ ਮੁੜ ਜਾਂਦਾ ਬੰਦਾ
ਬਾਰੇ ਬਾਰੇ ਮੋੜਤਾ।
ਆਹ ਤੁਹਾਡਾ ਆਪਦਾ
ਹਾਂ ਹਾਂ।
ਆ ਤੁਹਾਨੂੰ ਸਾਡੇ ਘਰ ਦੀ ਭਰਤੀ ਦਾ ਅੰਦਾਜ਼ਾ ਲੱਗ ਜੂਗਾ ਵੇਖੋ ਇਹ ਸੜਕ ਤੋਂ 2 ਫੁੱਟ ਉੱਚਾ। ਤੇ 3 3.5 ਇਹ ਹੋ ਗਿਆ ਇਹ ਇੰਨਾ ਲੈਵਲ ਤੇ ਬਰਾਬਰ ਚੱਲ ਗਿਆ ਬਾਹਰੋਂ। ਬਾਕੀ ਇੱਥੇ ਪਿੱਲਰ ਦੋ ਇੱਥੇ ਪਿੱਲਰ ਹੋਣੇ ਇਹ ਤਾਂ ਢਠਿਆ। ਦੋ ਪਿੱਲਰ ਉੱਥੇ ਹੋਣੇ ਤਾਂ ਢਠਿਆ ਇਹ।
ਗੁਰਵਿੰਦਰ ਆ ਲੈ।
ਆ ਵੀ ਕੱਸੇ ਹੋਏ ਨੜ
ਫਿਰ ਸਾਰੇ ਖੋਲ ਦਗੇ
ਨਾ ਨਾ ਖੋਲਣਾ ਨਹੀਂ ਢਿੱਲੇ ਕਰਦਾ ਜਮਾ ਹਾਂ ਢਿੱਲੇ ਕਰਕੇ ਇਹਨੂੰ ਫੈਟਿੰਗ
ਜਮਾ ਢਿੱਲਾ।
ਨਿੱਕਾ ਨਾ ਵੇਖੀ ਜਾਂਦਾ ਸੀ ਡੱਬੇ ਵੱਲ ਵੀ ਇਹ ਸਾਰਿਆਂ ਨੂੰ ਵੰਡਿਆ ਕਿ ਮੇਰੇ ਵੱਲ ਆਊਗਾ ਕਿ ਨਹੀਂ ਮੁੱਕ ਨਾ ਜਾਣ ਕਿਤੇ।
ਕਰਨਾ
ਵੇਖ
ਮੈਂ ਚੱਲੀ ਇੱਥੇ
ਇੱਥੇ ਤਾਂ ਪੂਰੇ ਨਹੀਂ ਹੋਣਾ ਦੋ ਡੱਬੇ ਵੀ
ਲੈ ਜਾ ਫਿਰ ਸਾਰਾ ਡੱਬੇ ਲਈ ਤਾਂ ਆਣਾ
ਆਹ ਬੰਦੇ ਸਵੇਰ ਦੇ 5-6 ਘੰਟੇ ਹੋ ਗਏ ਲੱਗਿਆਂ ਨੂੰ। ਇਹਨਾਂ ਤੋਂ ਆਹ ਹੀ ਨਹੀਂ ਸੈੱਟ ਆਇਆ।
ਸੋ ਇਸੇ ਨਾਲ ਅੱਜ ਦਾ ਵਲੌਗ ਸਾਡਾ ਖਤਮ ਹੁੰਦਾ ਜੀ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਅੱਗੇ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ ਜੀ। ਮੋਟੇ ਨੇ ਪ੍ਰੈਂਕ ਕੀਤਾ ਫੇਲ ਹੋ ਗਿਆ ਭਰਾ ਤੁਹਾਡਾ ਕਰੇਗਾ ਵੇਖੀ ਪਟਾਕੇ ਪੈਂਦੇ। ਵੇਂਦੀ ਵੇ ਕਿਵੇਂ
ਆਦਾ ਢਿੱਲਾ ਵਾ। ਹੁਣ ਇਹਨੂੰ ਲਾ ਸਾਰੇ ਨੂੰ ਮਾੜਾ ਜਿਹਾ ਮਾੜਾ ਚੱਲ ਕੇ ਰੱਖ
ਵੇਖ ਇਹ ਵਿਗੜੀ ਅੱਜ ਭਰਾਵਾਂ ਦੀ ਆ।
ਚਾਰ ਭਰਾਣਾ ਚਾਰ ਭਰਾਣਾ।
ਤੇ ਤੂੰ ਕਿਹਦਾ ਵਿਗੜਿਆ ਵਾ?
ਆਪਦੇ ਭਰਾ ਦਾ।
ਦੋ ਭੈਣਾਂ ਦੇ। ਪਰ ਦੂਜੀ ਚ ਨਹੀਂ ਇੰਨੀ ਦਲੇਰੀ ਆਈ ਮਾਸੀ ਚ ਨਹੀਂ ਕਦੇ ਇੰਨੀ ਦਲੇਰੀ ਵੇਖੀ ਮੈਂ। ਜਿੰਨੀ ਦਲੇਰੀ ਆ ਵੀ ਇਹ 'ਚ ਤਾਂ ਬਹੁਤੀ ਜ਼ਿਆਦੀ ਦਲੇਰੀ ਆ। ਇਹ ਤਾਂ ਭਰਾਵਾ ਭੱਜੀ ਭੱਜੀ ਜਾਂਦੀ ਮੱਝਾਂ ਦੇ ਸਿੰਗਾਂ ਨੂੰ ਹੱਥ ਪਾ ਲੈਂਦੀ ਆ।
ਹਾਂ ਪਲੇਠੀ
ਤੂੰ ਤਾਂ ਛਡਾ ਕੇ ਆਉਂਦਾ ਵਾ।
ਇਹ ਪਲੇਠੀ ਆ।
ਪਲੇਠੀ ਆ। ਪਲੇਠੀ ਨਹੀਂ ਪਲੇਟ ਹੀ ਆ। ਗੋਲ ਜੀ।
ਅਜੇ ਵੀ ਨਹੀਂ ਫਿੱਟ ਬੈਠੇ ਯਾਰ ਆਹ ਚੀਜ਼ ਮੈਂ ਕਹਿੰਦਾ ਬਦਲ ਲਾ ਪੰਮੇ ਬਦਲ ਲਾ। ਖੋਲ ਕੇ ਬਦਲ ਹੀ ਲੈ ਚੰਗਾ ਰਹੇ
ਆ ਵੇਖ ਲਾ ਵੀ ਕਿੰਨੇ ਦਾ ਤੇ ਕਿੱਧਰ ਜਾਣਾ ਵਾ।
ਮੇਲਾ ਧਮਕੀਆਂ ਵੇਲਾ।
ਇਹਦਾ ਕੀ ਕਸੂਰ ਆ?
ਦਾ ਇੱਧਰ।
ਇਹ ਤੇ ਪੈਸੇ ਕਿੰਨੇ ਲੱਗੇ ਆ? ਤੇ ਤੇਰੇ ਹੀ ਲੱਗਣੇ ਬਾਅਦ ਚ ਫਿਰ ਸਾਨੂੰ ਨਾ ਕਹੀਂ। ਹਾਂ ਤੇਰੇ ਹੀ ਲੱਗਣੇ ਸੱਟ ਚਲਾ ਮਾਰ ਜਿੱਧਰ ਮਾਰਨਾ ਈ। ਤੂੰ ਹੀ ਦੇਣੇ ਬਾਅਦ ਚ ਸਾਨੂੰ ਕੀ ਕਹਿਨੀ ਆ? ਆਹੋ।
ਹੁਣ ਚੰਗੀ ਚਾਹੁੰਦੇ ਤਾਂ ਬਚ ਕੇ ਚਲੇ ਜਾਓ।
ਆਹ ਦੂਰ ਹੀ ਆ ਤੇਰੇ ਤੋਂ ਪਹਿਲਾਂ ਹੀ ਆ ਜਾ ਤੈਨੂੰ ਇੱਧਰਲਾ ਸਾਈਡ ਸਪਾਟਾ ਕਰ
ਨਟ ਲਾ ਇੱਥੇ ਗਿਆ ਧਿਆਨ ਨਾਲ ਬਾਈ ਪੰਮੇ ਹੁਣ ਚੱਲ ਕੇ।
ਕੋਈ ਨਹੀਂ ਕੋਈ ਨਹੀਂ ਇੱਧਰ ਨੂੰ ਲੱਗੇ ਹੋਏ ਨੇ ਨੜ।